PunjabDastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਖਬਰ ਜੋ ਜੁੜੀ ਹੋਈ ਹੈ DIG Harcharan Singh Bhullar ਨਾਲ, ਉਸ ਨੂੰ ਫਸਾਉਣ ਵਾਲੇ ਕਬਾੜੀਏ ਅਕਾਸ਼ ਬੱਤਾ ਨਾਲ, ਤੇ ਫਿਰ ਉਹ ਜੁੜੀ ਹੋਈ ਹੈ punjab ਦੀ ਸਰਕਾਰ ਦੇ ਨਾਲ, ਜਿਸ ਨੇ ਇੱਕ ਨਵਾਂ ਕੰਮ ਕਰ ਦਿੱਤਾ ਹੈ ਜਾਂ ਨਵਾਂ ਚੰਨ ਚਾੜ੍ਹ ਦਿੱਤਾ ਹੈ। ਤੇ ਇਸੇ ਖਬਰ ਦੇ ਨਾਲ ਤੁਹਾਨੂੰ ਇੱਕ ਜੁੜਦੀ ਖਬਰ ਸੁਣਾਉਂਦੇ ਹਾਂ ਕਿ ਮੁੱਖ ਮੰਤਰੀ ਦੇ OSD Jagnoor Singh Grewal 2018 ਦੇ PCS batch ਦੇ ਅਧਿਕਾਰੀ, ਉਹਨਾਂ ਨੇ ਪ੍ਰੀਮੈਚੁਰ ਰਿਟਾਇਰਮੈਂਟ ਯਾਨੀ ਕਿ ਸਮੇਂ ਤੋਂ ਪਹਿਲਾਂ ਸੇਵਾ ਮੁਕਤੀ ਲੈ ਲਈ ਹੈ। ਇਹ OSD ਕਿਉਂ ਗਿਆ? ਇਹਨੇ ਆਪਣਾ ਯਾਨੀ ਕਿ ਸੇਵਾ ਕਾਲ ਖਤਮ ਵਿਚਾਲੇ ਹੀ ਕਿਉਂ ਕਰ ਦਿੱਤਾ? ਇਹਦੇ ਤੇ ਬਹੁਤ ਅਟਕਲਾਂ ਲੱਗ ਰਹੀਆਂ ਨੇ। 2018 ਦਾ PCS batch ਦਾ ਅਫਸਰ, ਜਿਹਦੀ ਪੋਜੀਸ਼ਨ ਦੂਜੇ ਨੰਬਰ ਤੇ ਸੀ, ਯਾਨੀ ਕਿ ਇੱਕ ਲਾਇਕ ਅਫਸਰ ਸੀ ਅਤੇ ਸ਼ੁਰੂ ਤੋਂ ਹੀ ਮੁੱਖ ਮੰਤਰੀ ਦੇ ਨਾਲ OSD ਲੱਗਿਆ ਹੋਇਆ ਸੀ, ਉਹਦਾ ਸੇਵਾ ਮੁਕਤੀ ਲੈਣਾ ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਕਾਫੀ ਸਾਰੇ ਸਵਾਲ ਖੜੇ ਕਰਦਾ। ਲੋ ਤੁਹਾਨੂੰ ਹੁਣ ਸੁਣਾਉਣੇ ਆ ਕਿ ਅਕਾਸ਼ ਬੱਤਾ ਕਬਾੜੀਆ ਗੋਬਿੰਦਗੜ੍ਹ, ਜਿਹਦੀ ਸ਼ਿਕਾਇਤ ਤੇ DIG Bhullar ਦੀ ਗ੍ਰਿਫਤਾਰੀ ਹੋਈ ਔਰ ਫਿਰ ਭੁੱਲਰ ਦੇ ਘਰੋਂ ਜੋ ਕੁਛ ਨਿਕਲਿਆ ਉਹ ਤੁਸੀਂ ਸੁਣ ਚੁੱਕੇ ਹੋ। ਅੱਜ ਤੁਹਾਨੂੰ ਗੱਲ ਸੁਣਾਉਣੇ ਆ ਅਕਾਸ਼ ਬੱਤਾ ਦੀ। ਅਕਾਸ਼ ਬੱਤਾ ਤੇ ਇੱਕ ਪਰਚਾ ਵਿਜੀਲੈਂਸ ਬਿਊਰੋ ਨੇ 2020 ਦੇ ਵਿੱਚ ਵੀ ਦਰਜ ਕੀਤਾ। ਉਸ FIR ਦਾ ਨੰਬਰ ਹੈਗਾ 8 ਡੇਟਡ 21/8/20 ਔਰ ਇਸ ਪਰਚੇ 'ਚ ਚਲਾਨ ਪੇਸ਼ ਕੀਤਾ ਗਿਆ ਅਦਾਲਤ ਐਡੀਸ਼ਨਲ ਸੈਸ਼ਨ ਜੱਜ ਹਰਸਿਮਰਨਜੀਤ ਸਿੰਘ ਮੋਹਾਲੀ ਦੀ ਕੋਰਟ 'ਚ, ਤੇ ਇਹ ਚਲਾਨ ਪੇਸ਼ ਹੋਇਆ 21/10/24 ਨੂੰ। ਚਲਾਨ ਪੇਸ਼ ਕਰਨ ਵਾਲੇ ਸੀਗੇ ਵਿਜੀਲੈਂਸ ਬਿਊਰੋ ਦੇ AIG Kuljit Singh. ਹੁਣ ਇਹਦੇ ਵਿੱਚ ਬਹੁਤ ਦਿਲਚਸਪ ਘਟਨਾਵਾਂ ਹੋਈਆਂ ਜਿੱਥੋਂ ਤੁਹਾਨੂੰ ਇਹ ਕਲੀਅਰ ਹੋ ਜੂ ਕਿਵੇਂ punjab ਸਰਕਾਰ ਅਕਾਸ਼ ਬੱਤੇ ਨੂੰ ਬਚਾਉਣ 'ਚ ਲੱਗੀ ਹੋਈ ਹੈ। ਉਹ ਕਿਉਂ ਬਚਾ ਰਹੀ ਹੈ, ਇਹ ਤੁਹਾਡੀ ਆਪਣੀ ਇੰਟਰਪ੍ਰੀਟੇਸ਼ਨ ਹੋਏਗੀ, ਤੁਸੀਂ ਇਹਦੇ ਅਰਥ ਖੁਦ ਕੱਢ ਸਕਦੇ ਹੋ। ਲਓ, ਇਹ ਜਿਹੜਾ ਮਾਮਲਾ ਸੀ ਵਿਜੀਲੈਂਸ ਬਿਊਰੋ ਕੋਲ 2020 ਚ ਆਇਆ, ਜਦੋਂ ਬੀਕੇ ਉੱਪਲ ਇਹਦੇ ਚੀਫ ਡਾਇਰੈਕਟਰ ਸੀ ਤੇ ਆਸ਼ੀਸ਼ ਕਪੂਰ AIG flying squad ਦੇ ਵਿੱਚ ਲੱਗਿਆ ਹੋਇਆ ਸੀ। ਇੱਕ ਸ਼ਿਕਾਇਤ ਆਉਂਦੀ ਆ ਜਿਹਦੇ ਵਿੱਚ ਦੱਸਿਆ ਜਾਂਦਾ ਕਿ ਵੱਡੀ ਗਿਣਤੀ ਦੇ ਵਿੱਚ ਟੈਕਸ ਚੋਰੀ, GST ਚੋਰੀ ਗੋਬਿੰਦਗੜ੍ਹ ਦੇ ਸਕ੍ਰੈਪ ਡੀਲਰ ਐਕਸਾਈਜ਼ ਮਹਿਕਮੇ ਦੇ ਅਧਿਕਾਰੀਆਂ ਨਾਲ ਮਿਲ ਜੁਲ ਕੇ ਕਰ ਰਹੇ ਨੇ। ਦੋ ਪਰਚੇ ਦਰਜ ਹੁੰਦੇ ਆ ਜੀ, ਇੱਕ FIR number 8 ਤੇ ਇੱਕ FIR number 9। ਖੈਰ, ਇਹ ਤੁਹਾਨੂੰ ਵਿਸਤਾਰ ਮੈਂ ਦਿੰਦਾ, ਪਰ ਸਭ ਤੋਂ ਵੱਡੀ ਔਰ ਹੈਰਾਨੀ ਕਰਨ ਵਾਲੀ ਗੱਲ ਇਹ ਹੈ ਕਿ punjab ਦੇ ਵਿੱਤ ਮੰਤਰੀ ਅਤੇ ਐਕਸਾਈਜ਼ ਐਂਡ ਟੈਕਸੇਸ਼ਨ ਮੰਤਰੀ ਹਰਪਾਲ ਚੀਮਾ ਨੇ ਤਿੰਨ ਤਿੰਨ ETOs ਤੇ ਕੇਸ ਚਲਾਉਣ ਦੀ ਪ੍ਰਵਾਨਗੀ ਦੇਣ ਤੋਂ ਇਨਕਾਰ ਕਰਤਾ ਹੈ। ਇਹ ਉਹ ETOs ਨੇ ਜਿਹੜੇ ਫਸੇ ਹੋਏ ਨੇ, ਜਿਨ੍ਹਾਂ ਦੇ ਵਿਰੁੱਧ ਚਲਾਨ ਦਿੱਤਾ ਗਿਆ ਔਰ ਜਿਹਨੂੰ ਕਹਿੰਦੇ ਆ ਸਮਾਇਤ ਮਨਜ਼ੂਰੀ, ਪ੍ਰੋਸੀਕਿਊਸ਼ਨ ਸੈਂਕਸ਼ਨ, ਇਹ ਸਰਕਾਰ ਨੇ ਦੇਣੀ ਹੁੰਦੀ ਆ। ਜਿਹੜਾ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਵਿੱਚ ਅਮੈਂਡਮੈਂਟ ਕੀਤੀ ਗਈ ਸੀ 2018 ਚ, ਉਹ 'ਚ ਇੱਕ ਧਾਰਾ ਜੋੜਤੀ ਗਈ ਕਿ ਜਦੋਂ ਵੀ ਕਿਸੇ ਸਰਕਾਰੀ ਮੁਲਾਜ਼ਮ ਤੇ ਕੇਸ ਚਲਾਉਣਾ ਹੈ ਤਾਂ ਉਹਦੀ ਜਿਹੜੀ ਅਪੁਆਇੰਟਿੰਗ ਅਥਾਰਟੀ ਹੈ, ਉਹਦਾ ਮਹਿਕਮਾ ਜਿਹੜਾ ਹੈ, ਉਹਦੀ ਆਗਿਆ ਦੇਊਗਾ ਤੇ ਜਿਹੜੀ ਆਗਿਆ ਫਿਰ ਉਹ ਮੰਤਰੀ ਤੋਂ ਆਉਣੀ ਹੁੰਦੀ ਆ। ਇਹ ETOs ਦੇ ਨਾਂ ਸੁਣ ਲਓ: ਪਿਆਰਾ ਸਿੰਘ ETO, ਵੇਦ ਪ੍ਰਕਾਸ਼ ETO, ਇਹ ਦੋਹੇ ਰਿਟਾਇਰ ਹੋ ਗਏ। ਤੇ ਅੱਗੇ ਹੈਗਾ ਜੀ ਸਿਮਰਨਦੀਪ ਸਿੰਘ ਬਰਾੜ, ਇਹ ਹੁਣ DETC ਬਣ ਗਿਆ। ਸੋ ਚਲਾਨ ਦੇ ਵਿੱਚ ਦੋਸ਼ ਸੀ ਕਿ ਆਕਾਸ਼ ਬੱਤਾ ਇਹਨਾਂ ਅਧਿਕਾਰੀਆਂ ਨਾਲ ਮਿਲ ਕੇ ਇਹਨਾਂ ਦੇ ਰਾਹੀਂ ਮੋਟੀਆਂ ਕਮਾਈਆਂ ਕਰਦਾ ਸੀ ਅਤੇ ਇਹਨਾਂ ਨੂੰ ਪੈਸੇ ਇਕੱਠੇ ਕਰਕੇ ਦਿੰਦਾ ਸੀ। ਲਓ, ਤੁਸੀਂ ਇਸ ਚਲਾਨ 'ਚ ਜਿਹੜੇ 11 ਦੋਸ਼ੀ ਨੇ ਉਹਨਾਂ ਦੇ ਨਾਂ ਸੁਣ ਲਓ। ਪਹਿਲੇ ਨੰਬਰ ਤੇ ਚਲਾਨ 'ਚ ਰੱਖਿਆ ਹੋਇਆ ਆਕਾਸ਼ ਬੱਤਾ, ਮੰਡੀ ਗੋਬਿੰਦਗੜ੍ਹ, ਫਿਰ ਮੰਗਲ ਸੇਨ ਬਠਿੰਡਾ, ਪਿਆਰਾ ਸਿੰਘ ETO Mansa retire ਹੋ ਗਿਆ, ਚੌਥਾ ਵੇਦ ਪ੍ਰਕਾਸ਼ ETO Fazilka retire ਹੋ ਗਿਆ, ਗੁਰਮੀਤ ਸਿੰਘ ਸੋਹਣ ਫਤਿਹਗੜ੍ਹ ਸਾਹਿਬ, ਵਿਜੇ ਕੁਮਾਰ ਘਈ ਖੰਨਾ, ਇਹ ਸਭ ਤੋਂ ਵੱਡਾ ਜਿਹੜਾ ਘਈ ਹੈ ਨਾ, ਇਹ ਸਭ ਦਾ ਕਿੰਗ ਹੈ। ਤੇ ਫਿਰ ਅੱਗੇ ਰਜੀਵ ਦੱਤਾ ਲੁਧਿਆਣਾ, ਚਰਨਜੀਤ ਸਿੰਘ ਗਟੌਰ ਮੋਹਾਲੀ, ਭਿੰਦਰ ਸਿੰਘ ਗੋਬਿੰਦਗੜ੍ਹ, ਕੁਨਲ ਵਰਮਾ ਲੁਧਿਆਣਾ, ਸਿਮਰਨਦੀਪ ਸਿੰਘ ਬਰਾੜ DETC। ਸੋ ਇਹ ਜਿਹੜੇ ਦੋਸ਼ੀ ਨੇ, ਸਾਰੇ ਕੁੱਲ ਮਿਲਾ ਕੇ ਤਾਂ 33 ਨੇ, ਆ ਜਿਹੜੇ 11 ਨੇ ਇਹਨਾਂ ਤੇ ਚਲਾਨ ਦੇਤਾ ਗਿਆ। ਹੁਣ ਬਾਕੀਆਂ ਨੂੰ ਛੱਡਿਆ ਕਿਉਂ ਗਿਆ 33 ਚੋਂ? ਉਹ ਕੀ ਸਬੂਤ ਮਿਲੇ ਨਹੀਂ ਮਿਲੇ, ਜੇ ਮਿਲੇ ਉਹਨਾਂ ਨੂੰ ਅੱਖੋਂ ਪਰੋਖੇ ਕਰਤਾ ਗਿਆ। ਕਿਵੇਂ ਅੱਖੋਂ ਪਰੋਖੇ ਕੀਤੀ ਜਾਂਦੀ ਹੈ ਕੋਈ ਚੀਜ਼, ਇਹ ਤੁਸੀਂ ਖੁਦ ਸਮਝ ਸਕਦੇ ਹੋ, ਇਹਦੇ ਵਿੱਚ ਆਪਾਂ ਹਜੇ ਨਾ ਪਈਏ। ਸੋ 11 ਬੰਦਿਆਂ ਦੇ ਵਿਰੁੱਧ ਚਲਾਨ ਦਿੱਤਾ ਗਿਆ। ਜਿਹੜੇ ਇਹ ਅਧਿਕਾਰੀ ਨੇ ਸਰਕਾਰੀ ਮੁਲਾਜ਼ਮ, ਉਹ ਤਾਂ ਠੀਕ ਹੈ, ਬਾਕੀ ਸਾਰੇ ਹੈਗੇ ਆ ਜੀ ਪਾਸਰ। ਪਾਸਰ ਦੀ ਤੁਹਾਨੂੰ ਡੈਫੀਨੇਸ਼ਨ ਦੱਸ ਦਿੰਦੇ ਆ। ਪਾਸਰ ਉਹ ਹੁੰਦਾ ਜਿਹਦਾ ਟਾਈ ਅਪ ਹੁੰਦਾ ਈਟੀਓਜ਼, ਡੀਈਟੀਓਜ਼ ਨਾਲ, ਜਿਹੜਾ ਗੱਡੀਆਂ ਲੰਘਾਉਂਦਾ। ਕਿੱਥੋਂ? ਬਾਰਡਰਾਂ ਤੋਂ, ਇੰਟਰ ਸਟੇਟ ਬਾਰਡਰਾਂ ਤੋਂ ਗੱਡੀਆਂ ਬਿਨਾਂ ਟੈਕਸ ਦਿੱਤੇ ਜਾਂ ਬਹੁਤ ਘੱਟ ਟੈਕਸ ਦੇ ਕੇ ਲੰਘਾਉਂਦਾ, ਉਹਨੂੰ ਕਹਿੰਦੇ ਆ ਪਾਸਰ। ਸੋ ਆਕਾਸ਼ ਬੱਤਾ ਖੁਦ ਇੱਕ ਪਾਸਰ ਵਜੋਂ ਜਾਣਿਆ ਜਾਂਦਾ ਔਰ ਉਹਦੇ ਇਲਾਕੇ 'ਚ ਸਭ ਤੋਂ ਵੱਡਾ ਪਾਸਰ ਕਿੰਗ ਸੀਗਾ ਘਈ, ਜਿਹਦਾ ਨਾਂ ਤੁਹਾਨੂੰ ਮੈਂ ਦੱਸ ਚੁੱਕਿਆ, ਵਿਜੇ ਕੁਮਾਰ ਘਈ। ਹੁਣ ਦੋਸਤੋ, ਇਸ ਚਲਾਨ ਦੇ ਵਿੱਚ ਟੈਲੀਫੋਨ ਨੰਬਰ ਦਿੱਤੇ ਆ, ਟੈਲੀਫੋਨ ਨੰਬਰ ਦਿੱਤੇ ਆ 6 ਔਰ 6 ਟੈਲੀਫੋਨ ਨੰਬਰਾਂ ਦੀ ਗੱਲਬਾਤ ਰਿਕਾਰਡ ਕੀਤੀ ਗਈ। ਇਸੇ ਸੰਬੰਧ ਦੇ ਵਿੱਚ ਅਸੀਂ ਇੱਕ ਪਹਿਲਾਂ ਵੀ ਖਬਰ PunjabDastavez ਤੇ ਕੀਤੀ ਸੀ, ਉਹ ਤੁਸੀਂ ਸਕਰੋਲ ਕਰਕੇ ਲੱਭ ਸਕਦੇ ਹੋ। ਖੈਰ, ਜਦੋਂ ਸਰਵੇਲੈਂਸ ਤੇ ਫੋਨ ਰੱਖੇ ਤਾਂ 33 ਅਧਿਕਾਰੀਆਂ ਦੇ ਨਾਮ ਆਏ, ਆਇਡੈਂਟੀਫਾਈ ਹੋਏ ਅਲੱਗ-ਅਲੱਗ ਲੋਕੇਸ਼ਨਾਂ ਤੇ punjab 'ਚ, ਔਰ ਉਹਨਾਂ ਨੂੰ ਹਰ ਮਹੀਨੇ ਰਕਮ ਦਿੱਤੀ ਜਾਂਦੀ ਸੀ ਟਰੱਕ ਬਿਨਾਂ ਟੈਕਸ ਤੋਂ ਲੰਘਾਉਣ ਦੇ ਲਈ। ਕੁੱਲ 33 ਅਫਸਰ। ਫਿਰ ਜਦੋਂ ਇਹਨਾਂ ਦੀਆਂ ਰਿਕਾਰਡਿੰਗਾਂ ਕਾਨੂੰਨ ਅਨੁਸਾਰ ਕਰਕੇ ਵਿਜੀਲੈਂਸ ਬਿਊਰੋ ਨੇ ਚਲਾਨ ਦਿੱਤਾ, ਤਾਂ ਹੁਣ punjab ਸਰਕਾਰ ਦੇ ਐਕਸਾਈਜ਼ ਐਂਡ ਟੈਕਸੇਸ਼ਨ ਮੰਤਰੀ FIR number 8 2020 ਦੇ ਵਿੱਚ ਸਮਾਇਤ ਮਨਜ਼ੂਰੀ ਨਹੀਂ ਦੇ ਰਹੀ। ਕਿਉਂ ਨਹੀਂ ਦੇ ਰਹੀ? ਉਹ ਕਹਿੰਦੀ ਆ ਕਿ ਇਹ ਦੋ ਰਿਟਾਇਰਡ ETO ਤੇ ਇੱਕ ਸਿਮਰਨਦੀਪ ਸਿੰਘ ਬਰਾੜ ਜੋ ਹਜੇ ਵੀ ਨੌਕਰੀ 'ਚ ਹੈ, ਉਹਨਾਂ ਤੇ ਮੁਕੱਦਮਾ ਅਦਾਲਤ ਨਹੀਂ ਚਲਾ ਸਕਦੀ ਕਿਉਂਕਿ ਸਾਨੂੰ ਮਨਜ਼ੂਰ ਨਹੀਂ। ਔਰ ਇਹਦੇ ਵਾਸਤੇ ਇਹ ਆਗਿਆ ਕਿੱਥੋਂ ਆਉਣੀ ਹੁੰਦੀ ਆ? ਇਹ ਆਉਣੀ ਹੁੰਦੀ ਆ ਹਰਪਾਲ ਚੀਮਾ ਜੀ ਤੋਂ, ਜਿਹੜੇ ਕਿ ਕੈਬਨਿਟ ਮਿਨਿਸਟਰ ਨੇ ਅਤੇ ਜਿਨ੍ਹਾਂ ਦੇ ਕੋਲ ਇਹ ਐਕਸਾਈਜ਼ ਐਂਡ ਟੈਕਸੇਸ਼ਨ ਮਹਿਕਮਾ, ਯਾਨੀ ਕਿ ਪੋਰਟਫੋਲੀਓ ਆ। ਦੋਸ਼ ਤੁਹਾਨੂੰ ਮੈਂ ਇਹਨਾਂ ਬੰਦਿਆਂ ਤੇ ਸੁਣਾ ਚੁੱਕਿਆ ਕਿ ਬੈਰੀਅਰ ਤੋਂ ਟਰੱਕ ਟਪਾਉਂਦੇ ਸੀ, ਟਰੱਕਾਂ 'ਚ ਮਾਲ ਥੋੜਾ ਦਿਖਾਉਂਦੇ ਸੀ ਜਾਂ ਫਿਰ ਉਹ ਟਰੱਕ ਦੀ ਕਿਤੇ ਗਿਣਤੀ ਨਹੀਂ ਸੀ ਪਾਉਂਦੇ। ਔਰ ਹੈਰਾਨੀ ਵਾਲੀ ਗੱਲ ਇਹ ਹੈ, ਕੱਲੇ ਗੋਬਿੰਦਗੜ੍ਹ ਦੇ ਵਿੱਚ ਹਰ ਰੋਜ਼ 2020 ਦੇ ਵਿੱਚ 100 ਟਰੱਕ ਲੰਘਦਾ ਸੀ ਸਕ੍ਰੈਪ ਦਾ, 100 ਟਰੱਕ, ਔਰ ਕੁੱਲ ਇੱਕ ਦਿਨ ਦੀ GST ਜਿਹਨੂੰ ਕਹਿੰਦੇ ਆ ਟੈਕਸ 81 ਲੱਖ ਤੋਂ ਉੱਤੇ ਬਣਦਾ ਸੀ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਕਰਾਉਣ ਨੂੰ। ਪਰ ਇਹ ਅਧਿਕਾਰੀ ਕੀ ਕਰਦੇ ਸੀ? ਲੰਘਾ ਦਿੰਦੇ ਸੀ ਜਾਂ ਬਹੁਤ ਘੱਟ ਟੈਕਸ ਲੈ ਕੇ, ਜੇ ਉਹ ਤੇ ਸਕ੍ਰੈਪ ਹੈ, ਲੋਹਾ, ਤਾਂ ਉਹ ਤੇ ਦਿਖਾ ਦੇਣਾ ਵੀ ਘਾਹ ਫੂਸ ਹੈ ਟਰੱਕ 'ਚ, ਜਾਂ ਦਿਖਾ ਦੇਣਾ ਤੂੜੀ ਹੈ ਟਰੱਕ 'ਚ, ਮਤਲਬ ਕਿ ਜਿੰਸ ਬਦਲ ਦੇਣੀ। ਖੈਰ, 6 ਕੁੱਲ ਮੋਬਾਈਲ ਨੰਬਰ ਟਰੈਕ ਕੀਤੇ ਗਏ, ਜਿਹਦੇ ਵਿਸਤਾਰ ਇਸ 9 ਪੇਜ ਦੇ ਲੰਮੇ ਚੌੜੇ ਚਲਾਨ ਦੇ ਵਿੱਚ ਦਰਜ ਨੇ। ਔਰ ਮੈਂ ਇਹ ਚਲਾਨ ਹਰਸਿਮਰਨਜੀਤ ਸਿੰਘ ਦੀ ਅਦਾਲਤ 'ਚ ਜੋ ਪੇਸ਼ ਹੋਇਆ ਉਹ ਉਤੇ ਨਿਗਾਹ ਮਾਰ ਚੁੱਕਿਆ। ਖੈਰ, ਅੱਗੇ ਦੱਸਦਾ ਕਿ ਇਸ ਮਾਮਲੇ ਦੀ ਅਗਲੀ ਤਰੀਕ 4 ਨਵੰਬਰ ਹੈ। 4 ਨਵੰਬਰ ਨੂੰ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਇਸ ਮਾਮਲੇ ਤੇ ਫੇਰ ਸੁਣਵਾਈ ਕਰਨਗੇ। ਸੁਣਵਾਈ ਹੁਣ ਕੀ ਹੋਣੀ ਆ? ਜਦੋਂ ਇਹ ਤਿੰਨ ਅਫਸਰਾਂ ਨੂੰ ਛੱਡਤਾ ਸਰਕਾਰ ਨੇ ਤੇ ਜਿਹੜੇ ਬਾਕੀ ਦੇ ਆਰੋਪੀ ਆ ਉਹਨਾਂ ਦਾ ਰਿਹਾ ਹੋਣਾ, ਬਰੀ ਹੋਣਾ ਤੈਅ, ਜਿਹਦੇ ਵਿੱਚ ਅਕਾਸ਼ ਬੱਤਾ ਵੀ ਪਹਿਲੇ ਨੰਬਰ ਤੇ ਸ਼ਾਮਲ ਹੈ। ਸੋ ਇਹ ਤਾਂ ਕਹਾਣੀ ਇਸ ਪਰਚੇ ਦੀ ਹੋਈ, ਯਾਨੀ ਕਹੋ ਇਸ ਚਲਾਨ ਦੀ ਹੋਈ, ਜਿਹੜਾ 21/10/24 ਨੂੰ ਕੁਲਜੀਤ ਸਿੰਘ AIG vigilance bureau ਨੇ ਦਾਇਰ ਕੀਤਾ ਸੀ। ਸਾਨੂੰ ਇਹ ਵੀ ਪਤਾ ਲੱਗਾ ਕਿ ਇਹ ਮਹਿਕਮਾ ਜਿਹੜਾ ਐਕਸਾਈਜ਼ ਐਂਡ ਟੈਕਸੇਸ਼ਨ ਵਿਜੀਲੈਂਸ, ਇਹ ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਉਹਨਾਂ ਦੇ ਇੱਕ ਵਿਸ਼ੇਸ਼ OSD ਦੇ ਅਧਿਕਾਰ ਹੇਠ ਸੀਗਾ ਤੇ ਸਾਰਾ ਜਿਹੜਾ ਕੰਮ ਹੈ ਉਹ ਮੈਨੇਜ ਕਰਦਾ ਸੀ। ਜਿਹੜੇ ਇਹ ETO ਜਿਨ੍ਹਾਂ ਨੇ ਹੜਤਾਲ ਵਗੈਰਾ ਵੀ ਕੀਤੀ, ਉਦੋਂ ਰੌਲਾ ਰੱਪਾ ਪਾਇਆ, ਇਹ ਸਾਰਿਆਂ ਦਾ ਜਿਹੜਾ ਹਿਸਾਬ ਕਿਤਾਬ ਉਸੇ OSD ਕੋਲ ਸੀ ਜਿਹਦਾ ਸੰਬੰਧ ਪਟਿਆਲੇ ਨਾਲ ਹੈ। ਖੈਰ, ਹੁਣ ਜਿਹੜੀ ਨਵੀਂ ਸਰਕਾਰ ਆਈ ਆ, ਜੇ ਆਪਾਂ ਕਹਿ ਦਈਏ ਕਿ ਕੈਪਟਨ ਸਰਕਾਰ ਨੇ ਪੂਰੀ ਸਹੀ ਕਾਰਵਾਈ ਨਹੀਂ ਸੀ ਕੀਤੀ, ਕਈ ਬੰਦੇ ਛੱਡੇ ਤੇ ਕਈ ਬੰਦੇ ਰੱਖੇ, ਪਰ ਆ ਮੌਜੂਦਾ ਕੱਟੜ ਇਮਾਨਦਾਰ ਸਰਕਾਰ ਦਾ ਹੁਣ ਹਾਲ ਕੀ ਹੈ? ਕੱਟੜ ਇਮਾਨਦਾਰ ਸਰਕਾਰ ਉਹ ਤਿੰਨ ਅਧਿਕਾਰੀਆਂ ਨੂੰ, ਜਿਨ੍ਹਾਂ ਚੋਂ ਦੋ ਰਿਟਾਇਰ ਹੋ ਗਏ ਤੇ ਇੱਕ ਹਜੇ ਸਰਵਿਸ 'ਚ ਹੈ, ਉਹਦੇ ਤੇ ਮੁਕੱਦਮਾ ਚਲਾਉਣ ਦੀ ਅਦਾਲਤ 'ਚ ਆਗਿਆ ਨਹੀਂ ਦੇ ਰਹੀ, ਬਲਕਿ ਦਿੱਤੀ ਹੀ ਨਹੀਂ। ਇਹ ਸਾਨੂੰ ਜਾਣਕਾਰੀ ਮਿਲੀ punjab ਸਿਵਲ ਸੈਕਟਰੀਏਟ ਦੇ ਸੂਤਰਾਂ ਰਾਹੀਂ। ਇਹ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਦੇ ਆਲਾ ਅਧਿਕਾਰੀ ਐਕਸਾਈਜ਼ ਐਂਡ ਟੈਕਸੇਸ਼ਨ ਵਿਭਾਗ ਦੀ ਬ੍ਰਾਂਚ ਤੋਂ ਤੇ ਉੱਥੋਂ ਦੇ ਹੋਰ ਅਧਿਕਾਰੀਆਂ ਤੋਂ ਸਾਨੂੰ ਇਹ ਸਾਰੀ ਜਾਣਕਾਰੀ ਮਿਲੀ ਹੈ ਕਿ ਤਿੰਨਾਂ ਅਧਿਕਾਰੀਆਂ ਉੱਤੇ ਕੇਸ ਚਲਾਉਣ ਦੀ ਆਗਿਆ ਐਕਸਾਈਜ਼ ਐਂਡ ਟੈਕਸੇਸ਼ਨ ਮੰਤਰੀ ਹਰਪਾਲ ਚੀਮੇ ਨੇ ਦੇਣ ਤੋਂ ਇਨਕਾਰ ਕਰਤਾ ਹੈ।
ਖੈਰ ਦੋਸਤੋ, ਇਹ ਸੀ ਖਬਰ ਜਿਸ ਦਾ ਲਿੰਕ ਮੈਂ ਸੋਚਦਾ DIG Bhullar ਮਾਮਲੇ ਨਾਲ ਜੁੜਿਆ ਹੋਇਆ, ਕਿਉਂਕਿ ਆਕਾਸ਼ ਬੱਤੇ ਨੇ ਉਹਨੂੰ ਫਸਾਇਆ ਸੀ। ਕੀ ਆਕਾਸ਼ ਬੱਤੇ ਦੀ ਤਾਰ ਸਰਕਾਰ ਨਾਲ ਵੀ ਜੁੜਦੀ ਆ? ਕਿਸ ਹੱਦ ਤੱਕ ਜੁੜਦੀ ਆ? ਤੇ ਫਿਰ ਕੀ ਭੁੱਲਰ ਨੂੰ ਸਰਕਾਰ ਨੇ ਫਸਾਇਆ? ਐਵੇਂ ਇੱਕ ਤੁੱਕਾ ਜਿਹਾ ਮਾਰ ਕੇ ਜੇ ਆਪਾਂ ਵੇਖੀਏ, ਪਰ ਇਸ ਤਰ੍ਹਾਂ ਨਹੀਂ ਲੱਗਦਾ। CBI ਨੇ ਆਕਾਸ਼ ਬੱਤੇ ਦੇ ਕਹਿਣ ਤੇ ਸਾਰੀ ਕਾਰਵਾਈ ਕੀਤੀ, ਪਰ ਆਕਾਸ਼ ਬੱਤੇ ਨੂੰ ਬਚਾਉਣ ਦੀ ਕੋਸ਼ਿਸ਼ ਸਰਕਾਰ ਵੱਲੋਂ ਕਿਉਂ ਕੀਤੀ ਜਾ ਰਹੀ ਹੈ, ਇਸ ਗੱਲ ਤੇ ਜ਼ਰੂਰ ਵਿਚਾਰ ਕਰਿਓ। ਸਾਡੀ ਖਬਰ ਜੇ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਮੈਨੂੰ ਰਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।